ਆਪਾਂ ਆਏ ਦਿਨ ਅਜਿਹੀਆਂ ਖਬਰਾਂ ਤੇ ਨਜ਼ਰਸਾਨੀ ਕਰ ਰਹੇ ਹਾਂ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ ਆ। ਪੰਜਾਬ 'ਚ ਗੈਂਗਸਟਰਵਾਦ ਦਾ ਮਸਲਾ ਹੈ। ਆਪਾਂ ਜੇਲ੍ਹ ਦੇ ਹਵਾਲੇ ਨਾਲ ਜਦੋਂ ਗੱਲ ਕਰਦੇ ਹਾਂ ਕਿ ਹੁਣ ਤਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਸਵਾਲ ਆ ਗਿਆ ਜੀ ਕਿ ਇੱਥੋਂ ਚਲਾਏ ਜਾ ਰਹੇ ਨੇ, ਦੇਸ਼ 'ਚ ਤਾਂ, ਸੂਬੇ 'ਚ ਤਾਂ ਮਸਲੇ ਖੜ੍ਹੇ ਹੀ ਸੀ ਕਿ ਜੇਲ੍ਹ ਦੇ ਅੰਦਰੋਂ ਸਾਰਾ ਕੁਝ ਚਲਾਇਆ ਜਾ ਰਿਹਾ। ਬਿਕਰਮ ਮਜੀਠੀਆ ਵਾਲਾ ਮਸਲਾ ਕੱਲ੍ਹ ਉੱਭਰ ਕੇ ਸਾਹਮਣੇ ਆ ਗਿਆ ਕਿ ਅਦਾਲਤ ਨੇ ਝਾੜਾਂ ਮਾਰੀਆਂ ਸਰਕਾਰ ਨੂੰ, ਜੇਲ੍ਹ ਪ੍ਰਸ਼ਾਸਨ ਨੂੰ ਕਿ ਵੀ ਤੁਹਾਡੀ ਜ਼ਿੰਮੇਵਾਰੀ ਜੇ ਬਿਕਰਮ ਮਜੀਠੀਆ ਨੂੰ ਅੰਦਰ ਕੁਝ ਹੋ ਗਿਆ, ਜਾਨ ਮਾਲ ਦਾ ਖਤਰਾ ਖੜ੍ਹਾ ਹੋ ਗਿਆ। ਕਹਿੰਦੇ ਜੀ ਸਰਕਾਰੀ ਰਿਪੋਰਟਾਂ ਹੀ, ਪੁਲਿਸ ਦੀਆਂ ਰਿਪੋਰਟਾਂ ਹੀ ਦਮ ਭਰ ਰਹੀ ਕਿ ਉਹਦੀ ਜਾਨ ਮਾਲ ਨੂੰ ਖਤਰਾ ਹੈ। ਪਰ ਕਿਸ ਦੀ ਜਾਨ ਸੁਰੱਖਿਅਤ ਹੈ? ਜੇਲ੍ਹ ਵਾਲਿਆਂ ਦੀ, ਜੇਲ੍ਹ ਦੇ ਅੰਦਰ ਵਾਲਿਆਂ ਦੀ, ਪੁਲਿਸ ਵਾਲਿਆਂ ਦੀ, ਜਾਂ ਉਹਨਾਂ ਅਫਸਰਾਂ, ਅਧਿਕਾਰੀਆਂ, ਰਾਜਨੀਤਿਕ ਲੀਡਰਾਂ ਦੀ ਜਿਨ੍ਹਾਂ ਨੂੰ ਸਿਕਿਉਰਿਟੀ ਮਿਲੀ ਹੈ, ਜਾਂ ਆਮ ਲੋਕਾਂ ਦੀ? ਬੱਚਿਆਂ ਤੋਂ ਲੈ ਕੇ ਅਦਾਲਤ 'ਚ ਧੱਕੇ ਖਾ ਰਹੇ ਲੋਕਾਂ ਤੱਕ ਦੀ ਜਾਨ ਨੂੰ ਖਤਰਾ ਖੜ੍ਹਾ ਹੈ। ਆਏ ਦਿਨ ਈਮੇਲ ਰਾਹੀਂ ਧਮਕੀ ਆ ਜਾਂਦੀ ਹੈ। ਅੱਜ ਫਿਰ ਨਵਾਂ ਮਸਲਾ, ਅੱਜ ਫਿਰ ਆਪਾਂ ਨਵੇਂ ਮਸਲੇ ਨਾਲ ਦੋ ਚਾਰ ਹੋ ਰਹੇ ਹਾਂ। ਮਸਲਾ ਇਹ ਹੈ ਜੀ, ਹੁਣ ਇੱਕ ਵਾਰ ਫਿਰ ਅਦਾਲਤਾਂ ਤੋਂ ਲੈ ਕੇ ਪੰਜਾਬ ਦੇ ਸਕੂਲਾਂ ਨੂੰ ਧਮਕੀ ਮਿਲੀ ਹੈ। ਇੱਕ ਪਾਸੇ ਤਾਂ ਸਕੂਲਾਂ ਦੀ ਛੁੱਟੀ ਵਧਾਉਣ ਦੀ ਪ੍ਰਕਿਰਿਆ, ਦੂਜੇ ਪਾਸੇ ਸਕੂਲ ਖੁੱਲ੍ਹਣ ਦੀ ਪ੍ਰਕਿਰਿਆ ਦੇ ਵਿੱਚ ਸਕੂਲਾਂ 'ਚ ਗਏ ਜਵਾਕਾਂ ਨੂੰ ਫਿਰ ਘਰਾਂ ਨੂੰ ਤੋਰਨਾ ਪੈ ਗਿਆ, ਕਿਉਂਕਿ ਜੀ ਕਹਿੰਦੇ ਈਮੇਲ ਰਾਹੀਂ ਧਮਕੀ ਆ ਗਈ। ਪਹਿਲਾਂ ਵੀ ਆਪਾਂ ਲੁਧਿਆਣਾ ਕੀ, ਪਟਿਆਲਾ ਕੀ, ਅੰਮ੍ਰਿਤਸਰ ਕੀ, ਜਲੰਧਰ ਕੀ, ਫਿਰ ਚੰਡੀਗੜ੍ਹ ਦੀ ਅਦਾਲਤ ਕੀ, ਫਿਰੋਜ਼ਪੁਰ ਦੀ ਅਦਾਲਤ, ਮੋਗੇ ਦੀ ਅਦਾਲਤ, ਹੁਣ ਫਿਰ ਦੁਬਾਰਾ ਤੋਂ ਧਮਕੀਆਂ ਆ। ਰੋਪੜ ਅਨੰਦਪੁਰ ਸਾਹਿਬ ਦੀ ਅਦਾਲਤ ਤੋਂ ਧਮਕੀਆਂ, ਖਾਲੀ ਕਰਾਉਣਾ ਪਿਆ ਕੰਪਲੈਕਸ, ਖਾਲੀ ਕਰਾਉਣਾ ਪਿਆ, ਜਿਨ੍ਹਾਂ ਦੀਆਂ ਤਰੀਕਾਂ ਸੀ ਉਹਨਾਂ ਦੀ ਸੁਣਵਾਈ ਰੋਕਣੀ ਪਈ, ਕੈਬਨ ਸਾਰੇ ਖਾਲੀ ਕਰਾਉਣੇ ਪੈ ਗਏ, ਵਕੀਲਾਂ ਦੇ ਚੈਂਬਰ ਹੈ, ਤੇ ਉਹ ਤੋਂ ਬਾਅਦ ਆਮ ਲੋਕ ਜਿਹੜੇ ਟਾਈਪਿਸਟ ਕੋਲ ਬੈਠੇ ਹੋਏ ਸਾਰੇ ਬਾਹਰ ਕੱਢਣੇ ਪੈ ਗਏ ਸੀ। ਅੱਜ ਫਿਰ ਉਹੀ ਕੁਝ ਵਾਪਰਦਾ ਦੇਖਿਆ ਸੀ ਪੰਜਾਬ ਦੇ ਵਿੱਚ। ਬਿਲਕੁਲ ਜੀ, ਲੁਧਿਆਣਾ ਮੋਗਾ ਦੀਆਂ ਅਦਾਲਤਾਂ ਤੋਂ ਹੁੰਦਿਆਂ ਹੋਇਆਂ ਸਕੂਲਾਂ ਤੱਕ ਨੂੰ, ਲੁਧਿਆਣਾ ਦੀ ਅਦਾਲਤ ਨੂੰ ਮੁੜ ਤੋਂ ਬੰਬ ਨਾਲ ਉਡਾਉਣ ਦੀ ਧਮਕੀ ਹੈ। ਕਹਿੰਦੇ ਜੀ ਨੋ ਵਰਕ ਡੇ ਐਲਾਨਿਆ। ਕਹਿੰਦੇ ਜੀ ਸਥਿਤੀ ਇੱਥੋਂ ਤੱਕ ਬਣ ਗਈ ਕਿ ਵਕੀਲਾਂ ਨੇ, ਵਰਕਰਾਂ ਨੇ ਕਿਹਾ ਵੀ ਅਸੀਂ ਨਹੀਂ ਕੰਮ ਕਰਨਾ ਇਸ ਸਥਿਤੀ ਵਿੱਚ। ਬਾਰ-ਬਾਰ ਵੈਸੇ ਪੁਲਿਸ ਤੰਤਰ ਕਹਿੰਦਾ ਸਕੂਲਾਂ ਦੇ ਮਾਮਲੇ 'ਚ, ਅਦਾਲਤ ਮਾਮਲੇ 'ਚ ਕਿ ਫਿਕਰ ਨਾ ਕਰੋ, ਇਹ ਅਫਵਾਹ ਵਾਲੀਆਂ ਨੇ। ਪਰ ਜੇ ਅਫਵਾਹ ਵਾਲੀਆਂ ਨੇ ਤਾਂ ਵੀ ਕੌਣ ਭੇਜ ਰਿਹਾ, ਕੌਣ ਕਰ ਰਿਹਾ ਅਫਵਾਹ ਵਾਲੀਆਂ ਈਮੇਲਸ? ਸਵਾਲ ਤਾਂ ਇਹ ਜਾਣਨਾ ਜ਼ਰੂਰੀ ਹੈ। ਲੁਧਿਆਣਾ ਦੇ ਜ਼ਿਲ੍ਹਾ ਅਦਾਲਤੀ ਕੰਪਲੈਕਸ 'ਚ ਅੱਜ ਉਸ ਵੇਲੇ ਭਾਜੜ ਮਚ ਗਈ ਜਦੋਂ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਭਰੀ ਈਮੇਲ ਪ੍ਰਾਪਤ ਹੋਈ। ਇੱਕ ਹਫ਼ਤੇ ਦੇ ਅੰਦਰ ਇਹ ਦੂਜੀ ਵਾਰ ਹੈ ਜਦੋਂ ਅਦਾਲਤ ਨੂੰ ਨਿਸ਼ਾਨਾ ਬਣਾਉਣ ਦੀ ਅਜਿਹੀ ਧਮਕੀ ਮਿਲੀ ਹੈ। ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਪੂਰੇ ਕੰਪਲੈਕਸ ਨੂੰ ਤੁਰੰਤ ਖਾਲੀ ਕਰਵਾ ਲਿਆ ਗਿਆ ਅਤੇ ਵਕੀਲਾਂ ਨੂੰ ਆਪਣੇ ਚੈਂਬਰ ਵਿੱਚ ਨਾ ਜਾਣ ਦੀ ਸਖਤ ਹਦਾਇਤ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਇਹ ਧਮਕੀ ਅੱਜ ਸਵੇਰੇ ਅਦਾਲਤ ਦੇ ਅਧਿਕਾਰਤ ਈਮੇਲ ਆਈਡੀ ਤੇ ਆਈ। ਇਸ ਈਮੇਲ 'ਚ ਦਾਅਵਾ ਕੀਤਾ ਗਿਆ ਕੁਝ ਸਮੇਂ 'ਚ ਅਦਾਲਤ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ।
ਇਹੀ ਨਹੀਂ, ਦੂਸਰੇ ਪਾਸੇ ਸਕੂਲ ਵਾਲਾ ਮਾਮਲਾ ਕਿ ਸਕੂਲਾਂ ਨੂੰ ਵੀ, ਉਹਦੇ ਵਿੱਚ ਅੰਮ੍ਰਿਤਸਰ ਦੇ ਸਕੂਲ ਸੀ ਦੁਬਾਰਾ ਜਿਨ੍ਹਾਂ ਨੂੰ ਉਡਾਉਣ ਦੀ ਧਮਕੀ ਮਿਲੀ ਤੇ ਸਕੂਲ ਖਾਲੀ ਕਰਾਉਣੇ ਪਏ। ਨਾਮੀ ਗ੍ਰਾਮੀ ਸਕੂਲ ਸੀਗੇ। ਵੈਸੇ ਹੁਣ ਪੰਜਾਬ ਸਰਕਾਰ ਨੇ ਸਕੂਲਾਂ ਦੀਆਂ ਛੁੱਟੀਆਂ ਵਧਾਤੀਆਂ ਠੰਡ ਕਰਕੇ। ਪੰਜਾਬ 'ਚ ਅੱਜ ਸਵੇਰੇ ਸਕੂਲ ਖੁੱਲ੍ਹਦਿਆਂ ਹੀ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਅੰਮ੍ਰਿਤਸਰ ਅਤੇ ਮੋਗਾ ਦੇ ਕਈ ਨਾਮੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀਆਂ ਮਿਲੀਆਂ। ਇਹ ਈਮੇਲ ਰਾਹੀਂ ਧਮਕੀਆਂ ਆਈਆਂ। ਇਹਨਾਂ ਧਮਕੀਆਂ ਤੋਂ ਬਾਅਦ ਸਕੂਲ ਪ੍ਰਬੰਧਕ ਨੇ ਸਾਵਧਾਨੀ ਵਜੋਂ ਤੁਰੰਤ ਛੁੱਟੀ ਕਰ ਦਿੱਤੀ ਤੇ ਵਿਦਿਆਰਥੀਆਂ ਨੂੰ ਸੁਰੱਖਿਅਤ ਘਰਾਂ ਨੂੰ ਰਵਾਨਾ ਕਰ ਦਿੱਤਾ। ਅੰਮ੍ਰਿਤਸਰ ਵਿੱਚ ਤਿੰਨ ਪ੍ਰਮੁੱਖ ਸਕੂਲ ਨਿਸ਼ਾਨੇ ਤੇ ਬਣਾਏ ਗਏ। ਅੰਮ੍ਰਿਤਸਰ ਸ਼ਹਿਰ ਦੇ ਤਿੰਨ ਪ੍ਰਮੁੱਖ ਸਕੂਲਾਂ ਦੇ ਅਧਿਕਾਰਤ ਈਮੇਲ ਆਈਡੀ ਦੇ ਉੱਤੇ ਧਮਕੀ ਭਰੇ ਸੁਨੇਹੇ ਮਿਲੇ, ਜਿਨ੍ਹਾਂ ਵਿੱਚ ਦਾਅਵਾ ਕੀਤਾ ਗਿਆ ਕਿ ਇਮਾਰਤ ਨੂੰ ਧਮਾਕੇ ਨਾਲ ਉਡਾ ਦਿੱਤਾ ਜਾਵੇਗਾ। ਇਹਨਾਂ ਈਮੇਲ ਵਿੱਚ ਕਥਿਤ ਤੌਰ ਤੇ ਕਈ ਅੱਤਵਾਦੀ ਸੰਗਠਨਾਂ ਨਾਲ ਸੰਬੰਧ ਦੱਸੇ ਜਾ ਰਹੇ ਨੇ, ਨਾਮ ਜਿਹੜੇ ਨਾਮ ਵਰਤੇ ਗਏ ਨੇ। ਸੂਚਨਾ ਮਿਲਦੇ ਹੀ ਬੰਬ ਨੂੰ ਡਿਸਫਿਊਜ਼ ਕਰਨ ਵਾਲੇ ਦਸਤੇ ਪਹੁੰਚ ਗਏ। ਸਕੂਲ ਚੈਕਿੰਗ ਸ਼ੁਰੂ ਹੋ ਗਈ। ਬੱਚਿਆਂ ਨੂੰ ਮਾਪਿਆਂ ਨਾਲ ਸੂਚਿਤ ਕਰ ਦਿੱਤਾ ਗਿਆ। ਘਰਾਂ 'ਚ ਸੁਰੱਖਿਅਤ ਥਾਵਾਂ ਤੇ ਭੇਜਣ ਦੀ ਪਹਿਲ ਕਦਮੀ ਹੋ ਗਈ। ਸਕੂਲ ਕੰਪਲੈਕਸ ਖਾਲੀ ਕਰਾ ਲਏ, ਪਰ ਪੁਲਿਸ ਨੂੰ ਕੋਈ ਵੀ ਸ਼ੱਕੀ ਚੀਜ਼ ਨਹੀਂ ਮਿਲੀ। ਇਸ ਤੋਂ ਇਲਾਵਾ ਮੋਗੇ ਦਾ ਮਸਲਾ, ਇਹ ਤੋਂ ਪਹਿਲਾਂ ਵੀ ਇਹ ਮਸਲੇ। ਸਵਾਲ ਇਹ ਹੈ ਕਿ ਜੇ ਪੁਲਿਸ ਤੰਤਰ ਇਹ ਕਹਿੰਦਾ ਹੈ ਕਿ ਫਿਕਰ ਨਾ ਕਰੋ, ਇਹ ਸਾਰੀਆਂ ਫੇਕ ਈਮੇਲਸ ਨੇ, ਇਹ ਅਫਵਾਹਾਂ ਨੇ, ਤਾਂ ਫੇਕ ਈਮੇਲ ਕਰ ਕੌਣ ਰਿਹਾ ਜਨਾਬ? ਇੰਨੀ ਹਿੰਮਤ ਕਿਹਦੀ ਹੈ ਕਿ ਜਿਹੜਾ ਤੁਹਾਡੇ ਸਾਈਬਰ ਕ੍ਰਾਈਮ ਦੇ ਰਾਹੀਂ ਫੜਿਆ ਹੀ ਨਹੀਂ ਜਾਂਦਾ, ਇਸ ਟੈਕਨੋਲੋਜੀ ਦੇ ਯੁੱਗ 'ਚ ਫੜਿਆ ਹੀ ਨਹੀਂ ਜਾਂਦਾ? ਜੇ ਉਹ ਫੜ ਲਏ ਤਾਂ ਨਵਾਂ ਕੌਣ ਜੰਮ ਪੈਂਦਾ?